ਤਾਈਓ ਤੇ ਆਰ ਐਸ ਐਸ ਵਾਲੇ ਬੜਕਾਂ ਕਿਉਂ ਮਾਰਦੇ ਆ ਜੀ? ਕਦੀ ਨੋਟ ਕਰਕੇ ਵੇਖਿਆ ਅਗਲੇ ਕਿਉਂ ਬੜਕਾਂ ਮਾਰਦੇ? ਉਹਨਾਂ ਨੇ ਕਿੰਨਿਆਂ ਲੋਕਾਂ ਨੂੰ ਸਰਦਾਰ ਕੁਲਬੀਰ ਸਿੰਘ ਕੌੜੇ ਦੀ ਕਿਤਾਬ ਤੇ ਸਿੱਖ ਵੀ ਨਿਗਲਿਆ ਗਿਆ, ਹਰ ਸਿੱਖ ਦੇ ਘਰ ਚਾਹੀਦੀ ਹੈ। ਹੈਗੀ ਹੈ ਜੀ? ਨਹੀਂ ਹੈਗੀ ਤੇ ਲੈ ਕੇ ਜ਼ਰੂਰ ਰੱਖੋ ਘਰਾਂ 'ਚ। ਕੀ ਕਿਤਾਬ ਦਾ ਕੀ ਨਾਮ ਹੈ ਜੀ? ਸਾਰੇ ਬੋਲੋ ਕਿਤਾਬ ਦਾ ਨਾਮ। ਤੇ ਸਿੱਖ ਵੀ, ਉੱਚੀ ਬੋਲੋ ਇੱਕ ਵਾਰ। ਤੇ ਇਹ ਇਹ ਹਾਈਡਿੰਗ ਕਿਉਂ ਰੱਖਿਆ? ਤੇ ਸਿੱਖ ਵੀ ਨਿਗਲਿਆ ਗਿਆ ਦਾ ਅਰਥ ਆ, ਉਹ ਕਿਤਾਬ ਪੜ੍ਹਿਓ ਇੱਕ ਵਾਰ, ਉਹ 'ਚ ਲਿਖਿਆ ਉਹਨਾਂ ਨੇ, ਮੈਂ ਸੋਚਿਆ ਸੀ ਦੂਜੇ ਮਤ ਨਿਗਲੇ ਗਏ ਆ, ਦੂਜੇ ਮਤ ਨਿਗਲੇ ਗਏ ਆ। ਜਦੋਂ ਮੈਂ ਸਟੱਡੀ ਕੀਤੀ, ਸਰਦਾਰ ਕੁਲਬੀਰ ਸਿੰਘ ਕੌੜਾ S G P C member ਰਹੇ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉਹ ਮੈਂਬਰ ਰਹੇ ਆ। ਉਹਨਾਂ ਨੇ ਉਹ ਕਿਤਾਬ ਜਦੋਂ ਲਿਖੀ ਤੇ ਉਸ ਕਿਤਾਬ ਨੂੰ ਪੜ੍ਹਨਾ, ਵੈਸੇ ਮੈਂ ਇੱਕ ਬੇਨਤੀ ਕਰਦਾ, ਜਿਹਨੂੰ ਪੜ੍ਹਨ ਦਾ ਸ਼ੌਕ ਨਾ, ਤੁਸੀਂ ਇੱਕ ਇੱਕ ਵਾਰ ਕਿਤਾਬ ਪੜ੍ਹਨੀ ਸ਼ੁਰੂ ਕਰੋਗੇ, ਮੈਂ ਵਿਸ਼ਵਾਸ ਨਾਲ ਕਹਿਣਾ ਤੁਸੀਂ ਹਟੋਗੇ ਉਦੋਂ ਜਦੋਂ ਕਿਤਾਬ ਤੁਸੀਂ ਪੂਰੀ ਪੜ੍ਹ ਲਈ। ਉਹ ਇੰਨੀ ਰੌਚਕ ਹੈ, ਇੰਨੀ ਸੋਹਣੇ ਤਰੀਕੇ ਨਾਲ ਲਿਖੀ ਹੈ, ਹੋ ਸਕਦਾ ਤੁਹਾਨੂੰ ਚੇਟਕ ਲੱਗ ਜਾਏ ਕਿਤਾਬ ਪੜ੍ਹਨ ਦੀ। ਉਹ 'ਚ ਲਿਖਿਆ ਉਹਨਾਂ ਨੇ, ਇੱਕ ਅਜਗਰ ਦੀ ਫੋਟੋ ਵਾਈ ਬਾਹਰ ਕਿਤਾਬ ਦੇ, ਮੂੰਹ ਟੱਡਿਆ ਉਹਦਾ ਤੇ ਗਾਤਰੇ ਵਾਲਾ ਸਿੱਖ ਅੱਧਾ ਉਹਦੇ ਮੂੰਹ 'ਚ ਤੁੰਨਿਆ ਵਾ। ਉਹਦਾ ਮਤਲਬ ਸੀ ਅਜਗਰ ਵਿਪਰ ਹੈ ਤੇ ਅਜਗਰ ਵਿਪਰ ਨੇ ਸਿੱਖ ਨੂੰ ਵੀ ਖਾ ਲਿਆ ਵਾ, ਸਿੱਖ ਵੀ ਖਾਧਾ ਗਿਆ ਵਾ। ਜਿਸ ਅਜਗਰ ਤੋਂ ਬਚਾਉਣ ਲਈ ਗੁਰੂ ਨੇ ਸਾਡੇ ਸਾਡੇ ਤੋਂ ਲਾਲ ਵਾਰੇ, ਜਿਸ ਅਜਗਰ ਤੋਂ ਬਚਾਉਣ ਲਈ ਗੁਰੂ ਨੇ ਤਤੀਆਂ ਤਵੀਆਂ ਤੇ ਬੈਠ ਕੇ ਸੀਸ ਤੇ ਤੱਤਾ ਰੇਤਾ ਪਵਾ ਲਿਆ, ਜਿਸ ਅਜਗਰ ਤੋਂ ਬਚਾਉਣ ਲਈ ਜਿਸ ਗੁਰੂ ਨੇ ਆਪਣਾ ਸੀਸ ਦਿੱਲੀ ਦੇ ਚਾਂਦਨੀ ਚੌਂਕ ਵਿੱਚ ਸ਼ਹਾਦਤ ਦੇ ਜਾਮ ਪੀ ਲਏ, ਬੰਦ ਬੰਦ ਕਟਾ ਲਿਆ, ਖੋਪਰੀਆਂ ਲਵਾਈਆਂ, ਤੇ ਜੇ ਅੱਜ ਫਿਰ ਸਾਨੂੰ ਉਹ ਅਜਗਰ ਫੇਰ ਖਾਈ ਜਾਂਦਾ ਤੇ ਸਾਡੇ ਸ਼ਹੀਦੀ ਦਿਹਾੜੇ ਮਨਾਏ ਕਿਸ ਅਰਥ ਰਹਿ ਗਏ ਸਾਧ ਸੰਗਤ ਜੀ? ਕੀ ਕਿਸ ਅਰਥ ਰਹਿ ਗਏ ਜੀ? ਸਾਡੇ ਗੁਰਪੁਰਬਾਂ ਤੇ ਲਾਈਆਂ ਬਾਹਰੀ ਤੌਰ ਤੇ ਲੜੀਆਂ, ਕੀਤੀ ਹੋਈ ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਪੁਰਬ ਤੇ ਫੁੱਲਾਂ ਦੀ ਵਰਖਾ ਸਾਨੂੰ ਕੀ ਆਂਦੀ ਹੈ ਜੇ ਜੇ ਸਾਨੂੰ ਅਜਗਰ ਹੀ ਖਾ ਗਿਆ ਤੇ? ਹੁਣ ਕਈਆਂ ਕਹਿਣਾ ਜੀ ਅਜਗਰ ਕਿੱਦਾਂ ਖਾ ਗਿਆ ਸਾਨੂੰ? ਅਜਗਰ ਇਦਾਂ ਖਾ ਗਿਆ, ਤੁਹਾਡੇ ਘਰ ਬੱਚੇ ਦੇ ਜਨਮ ਤੋਂ ਲੈ ਕੇ ਪ੍ਰਾਣੀ ਦੇ ਚੜ੍ਹਾਈ ਕਰਨ ਤੱਕ ਅਜਗਰ ਬੈਠਾ ਹੋਇਆ ਹੈ। ਸਾਡੇ ਘਰ ਬੱਚਾ ਜਨਮ ਲੈਂਦਾ ਹੈ, ਅਜਗਰ ਪ੍ਰਵੇਸ਼ ਕਰ ਜਾਂਦਾ ਹੈ, ਨਾਲ ਹੀ ਵਹਿਮ ਪਾਉਂਦਾ ਤੁਹਾਡੇ ਘਰ ਸੂਤਕ ਆ ਗਿਆ, ਤੁਹਾਡੇ ਘਰ ਪਾਤਕ ਆ ਗਿਆ। ਵਾਹਿਗੁਰੂ। ਤੋ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੀ, ਜੇਕਰ ਸੂਤਕ ਮੰਨੀਐ ਸਭ ਤੇ ਸੂਤਕ ਹੋਏ, ਗੋਹੇ ਅਤੇ ਲੱਕੜੀ ਅੰਦਰ ਕੀੜਾ ਹੋਏ। ਤੋ ਪਾਤਸ਼ਾਹ ਜੀ ਨੇ ਜਿਸ ਅਜਗਰ ਚੋਂ ਬਚਾਉਣ ਵਾਸਤੇ ਸਾਨੂੰ ਇੰਨਾ ਲੰਬਾ ਟਾਈਮ ਲਾਇਆ, ਅੱਜ ਉਸੇ ਅਜਗਰ ਨੇ ਫਿਰ ਸਾਨੂੰ ਘੇਰਾ ਪਾਇਆ ਹੋਇਆ। ਉਹ ਅਜਗਰ ਰੂਪ ਬਦਲ ਗਿਆ ਸਾਧ ਸੰਗਤ, ਉਹਨੇ ਅਜਗਰ ਨੇ ਰੂਪ ਬਦਲ ਲਿਆ। ਬੋਦੀ ਧੋਤੀ ਦੀ ਜਗ੍ਹਾ ਕਛਹਿਰਾ ਆ ਗਿਆ, ਸਿਰ ਦੇ ਉੱਤੇ ਬੋਦੀ ਦੀ ਜਗ੍ਹਾ ਉਹਦੇ ਸਿਰ ਤੇ ਹੋ ਸਕਦਾ ਮੇਰੇ ਵਰਗੀ ਪੱਗ ਵੀ ਹੋਵੇ, ਹੋ ਸਕਦਾ ਗੋਲ ਪਰਨਾ ਵੀ ਹੋਵੇ, ਹੋ ਸਕਦਾ ਉਹਦੇ ਤੇੜ ਪਜਾਮਾ ਹੋਵੇ, ਹੋ ਸਕਦਾ ਉਹਨੇ ਇਕੱਲਾ ਕਛਹਿਰਾ ਹੀ ਪਾਇਆ ਹੋਵੇ ਤੇ ਲੰਬਾ ਚੌੜਾ। ਇਹ ਤੇ ਪਛਾਣਨਾ ਪੈਣਾ ਤੁਹਾਨੂੰ ਨਾ। ਮੈਂ ਇਹ ਨਹੀਂ ਕਹਿੰਦਾ ਵੀ ਸਿਰਫ ਇੱਕੋ ਰੂਪ, ਉਹਦੇ ਕਈ ਰੂਪ ਹੋ ਸਕਦੇ ਨੇ। ਭੌਰੇ ਅਤੇ ਭੂੰਡ ਦੀ ਇੱਕੋ ਜੈਸੀ ਗੂੰਜ, ਕੰਮੀ ਪਿਆ ਪਛਾਣੀਏ ਉਹ ਭੌਰਾ ਉਹ ਭੂੰਡ। ਭੌਰੇ ਤੇ ਭੂੰਡ ਦੀ ਇੱਕੋ ਜੈਸੀ ਗੂੰਜ ਹੈ, ਰੰਗ ਵੀ ਇੱਕੋ ਜਿਹਾ, ਪਰ ਤੁਹਾਨੂੰ ਕੰਮਾਂ ਤੋਂ ਪਛਾਣਨਾ ਪੈਣਾ ਵੀ ਇਹਨਾਂ ਚੋਂ ਭੌਰਾ ਕਿਹੜਾ ਤੇ ਭੂੰਡ ਕਿਹੜਾ। ਭੌਰਾ ਫੁੱਲ ਦੀ ਸੁਗੰਧੀ ਤੇ ਬਹਿੰਦਾ ਤੇ ਭੂੰਡ ਰੂੜੀ ਦੇ ਢੇਰ ਤੇ ਵੀ, ਗੰਦਗੀ ਦੇ ਢੇਰ ਤੇ ਵੀ ਕਈ ਵਾਰ ਬਹਿ ਜਾਂਦਾ ਹੈ। ਇਹ ਤੁਹਾਨੂੰ ਪਛਾਣਨਾ ਪੈਣਾ, ਇਹ ਤੁਹਾਨੂੰ ਵੇਖਣਾ ਪੈਣਾ। ਅਗਲੇ ਰੂਪ ਵੇਖਦੇ ਆ, ਤੁਹਾਡੇ ਸਿੱਖੀ ਬਾਣਿਆਂ ਵਾਲੇ ਵੀ ਤੁਹਾਨੂੰ ਪਖੰਡੀਆਂ ਦੇ ਪੈਰਾਂ 'ਚ ਬੈਠੇ ਨਜ਼ਰ ਆਉਣਗੇ ਤੇ ਆਮ ਲੋਕ ਕਹਿਣਗੇ ਜੀ ਸਿੱਖ ਪਖੰਡੀਆਂ ਕੋਲ ਤੁਰਿਆ ਫਿਰਦਾ। ਕਿੱਥੇ ਬਾਬਾ ਫਤਿਹ ਸਿੰਘ ਤੇ ਕਿੱਥੇ ਬਾਬਾ ਜ਼ੋਰਾਵਰ ਸਿੰਘ, ਜਿਨ੍ਹਾਂ ਦੇ ਅਸੀਂ ਸ਼ਹੀਦੀ ਦਿਹਾੜੇ ਮਨਾ ਰਹੇ ਹਾਂ। ਜੁਰਤ, ਅਣਖ, ਦਲੇਰੀ, ਜਾਨ ਕਿਹਨੂੰ ਨਹੀਂ ਪਿਆਰੀ ਜੀ? ਜਾਨ ਤਾਂ ਪੰਛੀਆਂ ਨੂੰ ਵੀ ਪਿਆਰੀ ਹੁੰਦੀ। ਤੁਸੀਂ ਕਿਸੇ ਪੰਛੀ ਨੂੰ ਸੋਟਾ ਲੈ ਕੇ ਮਾਰਨ ਦੀ ਕੋਸ਼ਿਸ਼ ਕਰੋ, ਉਹ ਵੀ ਉੱਡ ਜਾਂਦਾ ਹੈ, ਜਾਨ ਬਚਾਉਂਦਾ ਆਪਣੀ। ਸੱਠ ਸੱਤਰ ਸਾਲ ਦਾ ਬੰਦਾ ਹਸਪੀਟਲ ਗਿਆ ਹੋਵੇ, ਡਾਕਟਰ ਪੁੱਛੇ ਹਾਂਜੀ ਬਜ਼ੁਰਗੋ ਕਿੱਦਾਂ? ਉਹ ਕਹਿੰਦਾ ਜੀ ਪੋਤਰੇ ਦਾ ਵਿਆਹ ਵੇਖਣਾ ਚਾਹੁੰਦਾ, ਇੱਕੋ ਰਹਿ ਗਿਆ ਪੋਤਰਾ ਵਿਆਹ, ਬੱਚੇ ਸਾਰੇ ਵਿਆਹੇ ਗਏ, ਇੱਕ ਪੋਤਰੇ ਦਾ ਵਿਆਹ ਵੇਖਣਾ ਚਾਹੁੰਦਾ, ਕੋਈ ਦਿਨ ਕਿਤੇ ਜ਼ਿੰਦਗੀ ਹੋਰ ਮਿਲ ਜਾਏ। ਅੱਸੀ ਨੱਬੇ ਸਾਲ ਦਾ ਵਿਅਕਤੀ ਵੀ ਇੱਕ ਆਸ ਲਾ ਕੇ ਜਾਂਦਾ ਵੀ ਮੈਂ ਕੁਝ ਹੋਰ ਸਾਲ ਜਿਊਣਾ ਚਾਹੁੰਦਾ। ਕਦੀ ਆਪਣੇ ਆਪ ਨੂੰ ਉਸ ਜਗ੍ਹਾ ਤੇ ਰੱਖ ਕੇ ਵੇਖਿਓ। ਇੱਕ ਬੇਨਤੀ ਕਰਾਂ, ਅਸੀਂ ਨਾ ਕਈ ਵਾਰੀ ਕੱਚ ਕਰੜ ਇੰਨਾ ਘੋਲਦੇ ਹਾਂ, ਸਾਡੇ ਤੇ ਸਟੇਜਾਂ ਤੇ ਅੱਜ ਭਾਵਨਾ ਜਿਹੜੀ ਸਾਡੀ ਸਾਨੂੰ ਇਮੋਸ਼ਨਲ ਬਲੈਕਮੇਲ ਕੀਤਾ ਜਾਂਦਾ। ਕਈ ਵਾਰੀ ਕਿਸੇ ਦਾ ਜਵਾਨ ਪੁੱਤ ਮਰ ਜਾਏ, ਕਈ ਵਾਰੀ ਮਾਵਾਂ ਨੂੰ ਇਮੋਸ਼ਨਲ ਕੀਤਾ ਜਾਂਦਾ ਹੈ, ਅਵਗਤ ਪੂਰਾ ਹੋਇਆ ਹੈ ਜੀ, ਇਹਦੀ ਉਮਰ ਨਹੀਂ ਸੀ ਪੂਰੀ ਹੋਈ, ਇਹਦੀ ਰੂਹ ਭਟਕਦੀ ਫਿਰਦੀ। ਇੱਦਾਂ ਦੇ ਸ਼ਬਦ ਸਾਡੇ ਧਾਰਮਿਕ ਸਟੇਜਾਂ ਤੇ ਬੋਲੇ ਜਾਂਦੇ ਨੇ। ਬਾਬਾ ਫਤਿਹ ਸਿੰਘ ਜੀ ਦੀ ਉਮਰ ਪੂਰੀ ਹੋ ਗਈ ਸੀ, ਉਹਨਾਂ ਨੇ ਉਮਰ ਭੋਗ ਲਈ ਸੀ। ਉਹ ਗੁਰੂ ਕੇ ਪਿਆਰੇ ਸਿੱਖਿਓ, ਹਰ ਘਟਨਾ ਨੂੰ ਨਾ ਸਮੁੱਚਤਾ 'ਚ ਲੈ ਕੇ ਵਿਚਾਰਨਾ ਵੀ ਤੁਹਾਡੀ ਕਈ ਗੱਲ ਦਾ ਅਸਰ ਕਿੱਥੇ ਕੀ ਹੋਣਾ ਹੈ। ਜਦੋਂ ਮਾਵਾਂ ਦੇ ਪੁੱਤ ਚਲ ਜਾਂਦੇ ਨੇ, ਮਾਵਾਂ ਝੱਲੀਆਂ ਹੋ ਜਾਂਦੀਆਂ ਨੇ, ਇਹ ਸ਼ਬਦ ਬੋਲੇ ਜਾਂਦੇ ਨੇ। ਜਿਸ ਦਿਨ ਸਿਰ ਤੋਂ ਪਤੀ ਦਾ ਸਾਇਆ ਉੱਠ ਜਾਏ ਤੇ ਪਤਨੀ ਦਾ ਕੀ ਬਣੇਗਾ? ਮਾਤਾ ਗੰਗਾ ਜੀ ਦੇ ਸਿਰ ਦੇ ਕੇਸ ਕਾਲੇ ਨੇ ਜਦੋਂ ਗੁਰੂ ਅਰਜਨ ਸਾਹਿਬ ਤੱਤੀ ਤਵੀ ਤੇ ਬਹਿੰਦੇ ਨੇ। ਪੰਦਰਾਂ ਸੌ ਪਚਾਨਵੇਂ ਈਸਵੀ ਦਾ ਜਨਮ ਹੈ ਗੁਰੂ ਹਰਗੋਬਿੰਦ ਪਾਤਸ਼ਾਹ ਦਾ। ਗਿਆਰਾਂ ਸਾਲ ਦੀ ਏਜ ਸੀ ਜਦੋਂ ਗੁਰੂ ਅਰਜਨ ਸਾਹਿਬ ਤੱਤੀ ਤਵੀ ਤੇ ਬੈਠੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੀ। ਸਾਡੇ ਤੀਹ ਇਕੱਤੀ ਸਾਲ ਦੀ ਉਮਰ ਦਾ ਵੀ ਬੰਦਾ ਹੋਵੇ ਨਾ, ਜੇ ਬਾਪ ਚੜ੍ਹਾਈ ਕਰਦੇ ਤੇ ਲੋਕ ਆਂਦੇ ਅਜੇ ਵੇਖਿਆ ਕੀ ਇਹਨੇ, ਅਜੇ ਤੇ ਸਮਾਂ ਸੀ, ਹੁਣੇ ਤੇ ਇਹਨੇ ਸੁੱਖ ਵੇਖਣਾ ਸੀ, ਬਾਪ ਚਲਾ ਗਿਆ ਇਹਨਾਂ ਦੇ ਸਿਰ ਤੋਂ।
ਤੇ ਬਾਬਾ ਫਤਿਹ ਸਿੰਘ, ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ, ਇਹ ਸਾਰੀਆਂ ਗੱਲਾਂ ਨੂੰ ਨਾਲ ਵਿਚਾਰ ਕੇ ਵੇਖੋ ਨਾ, ਪਾਤਸ਼ਾਹ ਸਾਨੂੰ ਕਿੱਦਾਂ ਜ਼ਿੰਦਗੀ ਜਿਊਣ ਦੀ ਪ੍ਰੇਰਣਾ ਦਿੰਦੇ ਨੇ। ਸਾਡੇ ਤੇ ਮਾੜੀ ਜਿਹੀ ਘਟਨਾ ਵਾਪਰ ਜਾਏ ਤੇ ਅਸੀਂ ਕਈ ਵਾਰੀ ਅੰਦਰੋਂ ਉਲਾਂਭੇ ਦੇਣ ਲੱਗ ਪਏ ਨੇ। ਉਹਦੇ ਪਿੱਛੇ ਸਭ ਤੋਂ ਵੱਡਾ ਕਾਰਨ ਪਤਾ ਕੀ? ਪੁਰਾਣੀਆਂ ਮਾਵਾਂ ਕੋਲੋਂ gurbani ਸੀ। ਤੁਹਾਡੇ ਵਿੱਚੋਂ ਜੇ ਕੋਈ ਪਾਕਿਸਤਾਨ ਗਿਆ ਹੋਵੇ, ਮੀਰ ਮਨੂ ਦੀ ਉਹ ਜੇਲ੍ਹ ਹੈ ਲਾਹੌਰ ਦੇ ਵਿੱਚ, ਜਿੱਥੇ ਸਵਾ ਸਵਾ ਮਣ ਦਾ ਪੀਸਣਾ ਉਹਨਾਂ ਮਾਵਾਂ ਕੋਲੋਂ ਪਿਸਾਇਆ ਜਾਂਦਾ ਹੈ। ਕਸ਼ਟ ਦਿੱਤੇ ਜਾਂਦੇ, ਪਰ ਉਹਨਾਂ ਮਾਵਾਂ ਨੇ ਆਪਣੇ ਗੁਰੂ ਨੂੰ ਪਿੱਠ ਨਹੀਂ ਵਿਖਾਈ। ਅੱਜ ਸਾਡੇ ਘਰਾਂ ਚੋਂ ਬਾਣੀ ਨਿਕਲ ਗਈ। ਪਹਿਲੀ ਗੱਲ ਤੇ ਸਾਡੇ ਸਵੇਰ ਦੇ ਉੱਠਣ ਦਾ ਨਿਯਮ, ਮੈਂ ਹਰ ਸਟੇਜ ਤੇ ਇੱਕ ਬੇਨਤੀ ਕਰਦਾ, ਸਾਡਾ ਸਿਸਟਮ ਵਿਗੜ ਗਿਆ, ਰਾਤ ਲੇਟ ਸੌਣਾ ਤੇ ਸਵੇਰੇ ਲੇਟ ਉੱਠਣਾ। ਕੁਝ ਗੱਲਾਂ ਸਾਡੇ ਘਰਾਂ ਚੋਂ ਅਲੋਪ ਹੋ ਗਈਆਂ। ਜਿਨ੍ਹਾਂ ਘਰਾਂ ਵਿੱਚ ਸਤਿਗੁਰ ਦੀ ਬਾਣੀ ਤੋਂ ਸਵੇਰੇ ਦਿਨ ਦੀ ਸ਼ੁਰੂਆਤ ਕੀਤੀ ਜਾਂਦੀ ਹੈ, ਘਰ ਵਿੱਚ ਭਾਵੇਂ ਤੁਸੀਂ ਥੋੜ੍ਹਾ ਹੀ ਮਾਹੌਲ ਬਾਣੀ ਵਾਲਾ ਬਣਾਓ, ਘਰ 'ਚ ਸਤਿਗੁਰ ਦੀ ਬਾਣੀ ਦੀ vichar ਕੀਤੀ ਜਾਏਗੀ, ਕੁਝ ਨਾ ਕੁਝ ਤੁਹਾਡੇ ਮਨਾਂ ਤੇ ਤੁਹਾਡੇ ਬੱਚਿਆਂ ਤੇ ਉਹਦਾ ਅਸਰ ਜ਼ਰੂਰ ਪਵੇਗਾ। ਪਰ ਜਿੱਥੇ ਕੋਈ ਬਾਣੀ ਦੀ vichar ਹੀ ਨਹੀਂ ਹੋਣੀ, ਤੁਸੀਂ ਹੁਣ ਕਹੋ ਜੀ sikhi ਆਪਣੇ ਆਪ ਹੀ ਆ ਜਾਣੀ, ਕੋਈ ਪੈਰਾਸ਼ੂਟ ਰਾਹੀਂ ਤੇ sikhi ਉਤਰ ਨਹੀਂ ਆਉਣੀ। ਉਹਦੇ ਵਾਸਤੇ ਤੁਹਾਨੂੰ ਕੁਝ ਨਾ ਕੁਝ ਬੀਜਣਾ ਪੈਣਾ ਹੈ, ਕੋਈ ਨਾ ਕੁਝ ਕਰਨਾ ਪੈਣਾ। ਜੇ ਸੱਤ ਸਾਲ ਦੇ, ਨੌ ਸਾਲ ਦੇ ਬਾਬਾ ਫਤਿਹ ਸਿੰਘ, ਬਾਬਾ ਜ਼ੋਰਾਵਰ ਸਿੰਘ ਦੋਨੋਂ ਜਾਣੇ ਭਰੇ ਦਰਬਾਰ 'ਚ ਸਵਾਲਾਂ ਦੇ ਜਵਾਬ ਦੇ ਰਹੇ ਨੇ, ਕਿੰਨੀ ਕੁ ਤਿਆਰੀ ਕਰਾਈ ਹੋਏਗੀ ਉਹਨਾਂ ਦੀ ਮਾਤਾ ਗੁਜਰ ਕੌਰ ਜੀ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਸਾਹਿਬ ਦੀ ਧਰਤੀ ਤੇ, ਕਿੰਨੀਆਂ ਕੁ ਉਹਨਾਂ ਦੀਆਂ ਨੀਹਾਂ ਪੱਕੀਆਂ ਕੀਤੀਆਂ ਹੋਣਗੀਆਂ, ਕਿੰਨਾ ਕੁ ਉਹਨਾਂ ਨੂੰ ਵਕਤ ਦਿੱਤਾ ਹੋਏਗਾ, ਫਿਰ ਜਾ ਕੇ ਉਹ ਇੱਥੋਂ ਦੇ ਇੱਥੇ ਪਹੁੰਚੇ ਨੇ। ਫਿਰ ਕਿੱਡੀ ਕਮਾਲ ਦੀ ਗੱਲ ਹੈ, ਸਾਡੇ ਦੋ ਇਤਿਹਾਸਕ ਸਥਾਨ ਜਿਹੜੇ ਸਾਡੇ ਸਾਨੂੰ ਅਣਖ ਤੇ ਗੈਰਤ ਸਿਰ ਉੱਚਾ ਚੁੱਕ ਕੇ ਜ਼ਿੰਦਗੀ ਜਿਊਣ ਦੀ ਪ੍ਰੇਰਣਾ ਦਿੰਦੇ ਹੋਣ। ਅੱਜ ਕਿੰਨਿਆਂ ਦਾ ਧਿਆਨ ਹੈ ਫਤਿਹਗੜ੍ਹ ਸਾਹਿਬ ਤੇ ਚਮਕੌਰ ਸਾਹਿਬ ਵੱਲ? ਕਦੀ ਮਨ 'ਚ ਖਿਆਲ ਆਇਆ ਹੋਵੇ ਕਿ ਅਸੀਂ ਫਤਿਹਗੜ੍ਹ ਸਾਹਿਬ ਜਾਣਾ, ਅਸੀਂ ਚਮਕੌਰ ਸਾਹਿਬ ਜਾਣਾ, ਅਸੀਂ ਜਾ ਕੇ ਉੱਥੋਂ ਦੀ ਹਿਸਟਰੀ ਬਾਰੇ ਕੁਝ ਜਾਣਨ ਦੀ ਕੋਸ਼ਿਸ਼ ਕਰਨੀ ਹੈ? ਮਾਰਿਓ ਧਿਆਨ ਕਦੀ। ਅੱਜ ਦੇਹਧਾਰੀਆਂ ਦੀਆਂ ਬਰਸੀਆਂ ਮਨਾਉਣ ਦੇ ਵਿੱਚੋਂ ਹੀ ਸਿੱਖਾਂ ਨੂੰ ਵਿਹਲ ਨਹੀਂ ਮਿਲ ਰਹੀ। ਦੇਹਧਾਰੀਆਂ ਦੀਆਂ ਬਰਸੀਆਂ ਮਨਾਈਆਂ ਜਾ ਰਹੀਆਂ ਨੇ, ਰੌਣਕਾਂ ਵਧਾਉਣ 'ਚ ਲੱਗਾ ਹੋਇਆ ਸਿੱਖ, ਕਿਉਂਕਿ ਇਹਦੇ ਪਿੱਛੇ ਬਹੁਤ ਵੱਡੀ ਚਾਲ ਹੈ। ਮੈਂ ਪਹਿਲਾਂ ਕਿਹਾ ਬਿਪਰ ਨੇ ਰੂਪ ਬਦਲ ਲਿਆ, ਉਹ ਸਾਡੀ ਐਨਰਜੀ ਹੈ, ਐਨਰਜੀ ਕਿਸੇ ਹੋਰ ਬੰਨੇ ਲਾ ਰਿਹਾ। ਉਹ ਕਹਿੰਦਾ ਇੱਧਰ ਲੱਗੇ ਰਹੋ। ਆ ਤਾਂ ਹੁਣ ਆ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਆ ਦੋ ਤਿੰਨ ਸਾਲ ਤੋਂ ਥੋੜ੍ਹਾ ਜਿਹਾ ਸਮਾਗਮ ਜ਼ਿਆਦੇ ਹੋਣੇ ਸ਼ੁਰੂ ਹੋਏ, ਨਹੀਂ ਤੇ ਕੋਈ ਨਾਂ ਨਹੀਂ ਸੀ ਲੈਂਦਾ। ਪਿੰਡਾਂ ਸ਼ਹਿਰਾਂ ਵਿੱਚ ਵੀ ਲੋਕ ਦੇਹਧਾਰੀ, ਵਿਦੇਸ਼ਾਂ ਵਿੱਚ ਵੀ ਮੈਂ ਵੇਖ ਆਇਆ, ਖਿਲਾਰੇ ਬਾਹਰ ਵੀ ਪਏ ਨੇ। ਚਾਰ ਚਾਰ ਪੰਜ ਪੰਜ ਪਿੰਡਾਂ ਦੇ ਬੰਦੇ ਰਲ ਕੇ ਆਪੋ ਆਪਣੇ ਇਲਾਕੇ ਦੇ ਬਾਬਿਆਂ ਦੀਆਂ ਬਰਸੀਆਂ ਮਨਾਈ ਜਾਂਦੇ ਆ, ਬਸ ਲੰਗਰ ਛਕੀ ਤੇ ਛਕਾਈ ਜਾਂਦੇ ਆ, ਕੌਣ ਪੁੱਛਦਾ ਉੱਥੇ? ਮੈਨੂੰ ਅੱਜ ਵੀ ਯਾਦ ਹੈ, ਮੈਂ ਕੈਲਗਰੀ ਸੀ, ਦੋ ਹਜ਼ਾਰ ਗਿਆਰਾਂ ਦੀ ਗੱਲ ਹੈ, ਚਾਰ ਪੰਜ ਪਰਿਵਾਰ ਰਲ ਕੇ ਮੇਰੇ ਕੋਲ ਆਏ, ਭਾਈ ਸਾਹਿਬ ਸੰਡੇ ਦਾ ਦੀਵਾਨ ਹੈ, ਅਸੀਂ ਮਹਾਂਪੁਰਖਾਂ ਦੀ ਬਰਸੀ ਮਨਾਉਣੀ ਹੈ। ਮੈਂ ਕਿਹਾ ਜੀ ਮੇਰਾ ਤੇ ਕੋਈ ਮਹਾਂਪੁਰਸ਼ ਹੈ। ਕਹਿੰਦੇ ਕਿਹੜਾ? ਮੈਂ ਕਿਹਾ ਇਹ ਬਾਣੀ ਮਹਾਂਪੁਰਸ਼ ਕੀ।
ਉਹਦਾ ਦਿਨ ਮਨਾਉਣਾ ਤੇ ਮੇਰੇ ਕੋਲੋਂ ਭਾਵੇਂ ਜਿੰਨੀ ਮਰਜ਼ੀ katha ਕਰਾ ਲਿਓ, ਮੈਂ ਦੁਨਿਆਵੀ ਕਿਸੇ ਬਾਬੇ ਨੂੰ ਨਹੀਂ ਮੰਨਦਾ, ਮੈਂ ਗੁਰੂ ਗ੍ਰੰਥ ਸਾਹਿਬ ਤੋਂ ਸਿਵਾਏ ਮੇਰਾ ਕੋਈ ਇਸ਼ਟ ਨਹੀਂ ਹੈ। ਜਦੋਂ ਉਹਨਾਂ ਬਾਬੇ ਦਾ ਨਾਂ ਲਿਆ, ਮੈਂ ਕਿਹਾ ਤੁਹਾਡਾ ਤੇ ਬਾਬਾ ਤੁਹਾਡੇ ਇਲਾਕੇ ਦਾ, ਜਿਹੜੇ ਆਪਣੇ ਸਾਂਝੇ ਬਾਬੇ ਆਪਾਂ ਉਹਦਾ ਦਿਨ ਮਨਾਈਏ। ਹਾਂ, ਕਹਿੰਦੇ ਉਹ ਕਿਹੜੇ ਸਾਂਝੇ ਬਾਬੇ? ਮੈਂ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਜਿਹੜੇ ਸਾਡੇ ਸਾਂਝੇ ਬਾਬੇ ਆ, ਉਹਨਾਂ ਦੇ ਦਿਨ ਕਿਉਂ ਨਹੀਂ ਮਨਾਉਂਦੇ ਤੁਸੀਂ?